ਫਿਰੋਜ਼ਪੁਰ ਵਿੱਚ ਵਾਪਰੀ ਲੁੱਟ ਦੀ ਘਟਨਾ, ਦੋ ਨਕਾਬਪੋਸ਼ਾਂ ਵੱਲੋਂ ਦਿੱਤਾ ਘਟਨਾ ਨੂੰ ਅੰਜਾਮ। ਬੀਤੀ ਰਾਤ ਫਿਰੋਜ਼ਪੁਰ ਵਿੱਚ ਦੋ ਮੋਟਰਸਾਈਕਲ ਸਵਾਰ ਨਕਾਬਪੋਸ਼ਾਂ ਵੱਲੋਂ ਪਿਸਤੌਲ ਦੀ ਨੋਕ ਤੇ ਇੱਕ ਦਵਾਈ ਵਿਕਰੇਤਾ ਦੀ ਦੁਕਾਨ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਅੱਠ ਹਜ਼ਾਰ ਦੀ ਨਕਦੀ ਸਮੇਤ ਇੱਕ ਮੋਬਾਈਲ ਫੋਨ ਲੁੱਟਣ ਤੋਂ ਬਾਅਦ ਮੌਕੇ ਤੇ ਫਰਾਰ ਹੋ ਗਏ। ਲੁੱਟ ਦੀ ਵਾਰਦਾਤ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋ ਗਈ। ਇਸ ਲੁੱਟ ਦੀ ਹੋਈ ਵਾਰਦਾਤ ਨੂੰ ਨਾਰਾਜ਼ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਰੱਖਦੇ ਹੋਏ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਇਸ ਤਰ੍ਹਾਂ ਦੀਆਂ ਹੋਣ ਵਾਲੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਉਚਿਤ ਇੰਤਜ਼ਾਮ ਕਰਨ ਦੀ ਗੱਲ ਕਹੀ, ਜਿਸ ਤੋਂ ਬਾਅਦ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਦੁਕਾਨਦਾਰਾਂ ਨੂੰ ਭਰੋਸਾ ਦਿਵਾਉਂਦੇ ਕਿਹਾ ਕਿ ਪੁਲਿਸ ਉਹਨਾਂ ਦੋਸ਼ੀਆਂ ਨੂੰ ਬਹੁਤ ਜਲਦ ਗ੍ਰਿਫਤਾਰ ਕਰ ਲਵੇਗੀ ਅਤੇ ਅੱਗੇ ਤੋਂ ਅਜਿਹੀਆਂ ਵਾਰਦਾਤਾਂ ਨੂੰ ਰੋਕਣ ਵਾਸਤੇ ਉਚਿਤ ਬੰਦੋਬਸਤ ਕਰੇਗੀ।
ਲੁੱਟ ਖੋਹ ਹੋਈ ਹੈ, ਉਸ ਮਸਲੇ 'ਚ ਅਸੀਂ ਸਾਰੇ ਇਕੱਠੇ ਹੋਏ ਸੀ। ਡੀਐਸਪੀ ਔਰ ਐਸਐਸ ਐਸਪੀਡੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਉਹ ਬੰਦੇ ਜਲਦ ਤੋਂ ਜਲਦ ਫੜ ਲਏ ਹਨ। ਇੱਕ ਅਸੀਂ ਸਾਰੇ ਦੁਕਾਨਦਾਰ ਭਾਈਆਂ ਨੂੰ ਵੀ ਇਹ ਰਿਕੁਐਸਟ ਕਰਦੇ ਹਾਂ ਕਿ ਵੀ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਨੂੰ ਨੌ ਵਜੇ ਜਲਦੀ ਦੁਕਾਨ ਬੰਦ ਕਰ ਦੇਣ, ਤਾਂ ਕਿ ਵੀ ਜੋ ਇਹ ਘਟਨਾ ਹੁੰਦੀ ਹੈ ਉਸ ਤੋਂ ਬਾਅਦ ਹੀ ਦਿਖਦੀ ਹੈ। ਔਰ ਇੱਕ ਦੁਕਾਨ ਖੁੱਲ੍ਹੀ ਹੁੰਦੀ ਹੈ, ਸਾਰੇ ਦੁਕਾਨਦਾਰ ਉਹਨਾਂ ਨੂੰ ਇਹ ਚੀਜ਼ ਲੱਗਦੀ ਹੈ ਕਿ ਵੀ ਇਹ ਦੁਕਾਨ ਇਕੱਲੀ ਖੁੱਲ੍ਹੀ ਹੈ ਤਾਂ ਉਹ ਚੋਰ ਉਸ ਉੱਥੇ ਹੀ ਹਮਲਾ ਕਰਦੇ ਹੈ। ਅਤੇ ਮੇਰਾ ਕਹਿਣ ਦਾ ਮਤਲਬ ਵੀ ਆਪਾਂ ਇੱਕ ਨਿਯਮ ਬਣਾਈਏ, ਲਾਗੂ ਕਰੀਏ ਕਿ ਜਿਹਦੇ ਵਿੱਚ ਆਪਾਂ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਏਕਤਾ ਕਰੀਏ ਕਿ ਅੱਠ ਵਜੇ ਤੋਂ ਲੈ ਕੇ ਰਾਤ ਨੂੰ ਨੌ ਵਜੇ ਤੱਕ ਦੁਕਾਨ ਬੰਦ ਕਰ ਦਿੱਤੀ ਜਾਵੇ। ਔਰ ਜਿਨ੍ਹਾਂ ਭਰਾਵਾਂ ਕੋਲੇ ਆਪਣੇ ਵਹੀਕਲਸ ਨੇ, ਉਹ ਆਪਣੇ ਵਹੀਕਲ ਦੇ ਉੱਤੇ ਨੰਬਰ ਪਲੇਟ ਜ਼ਰੂਰ ਰਖਵਾਉਣ, ਕਿਉਂਕਿ ਐਸ ਪੀ ਡੀ ਸਾਹਿਬ ਨੇ ਕਿਹਾ ਵੀ ਉਹਨਾਂ ਦਾ ਚਲਾਨ ਕੱਟਿਆ ਜਾਊਗਾ, ਕੋਈ ਕਿਸੇ ਦੀ ਸਿਫਾਰਿਸ਼ ਨਹੀਂ ਮੰਨੀ ਜਾਊਗੀ। ਔਰ ਜੋ ਮੂੰਹ ਕਵਰ ਕਰਕੇ ਜਾਂਦੇ, ਉਹ ਭਰਾ ਆਪਦਾ ਮੂੰਹ ਕਵਰ ਕਰਕੇ ਨਾ ਜਾਣ, ਉਹਨਾਂ ਦਾ ਵੀ ਚਲਾਨ ਹੋਊਗਾ।
ਇਹ ਰਾਤੀ ਮੇਰੀ ਦੁਕਾਨ ਤੇ ਆਏ ਸੀ ਤਿੰਨ ਜਣੇ, ਮੈਨੂੰ ਕਹਿੰਦੇ ਦਵਾਈ ਦੇ ਦੇ, ਦਰਦ ਹੁੰਦੀ ਪਈ ਆ। ਮੈਂ ਦੋ ਗੋਲੀਆਂ ਦਿੱਤੀਆਂ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਪਿਸਟਲ ਵਿਖਾਈ, ਕਹਿੰਦੇ ਜੋ ਕੁਛ ਹੈਗਾ ਗੱਲੇ ਕੱਢ ਦੇ, ਨਹੀਂ ਤਾਂ ਗੋਲੀ ਮਾਰ ਦਾਂਗੇ।
ਕਿੰਨੇ ਪੈਸੇ ਲੈ ਗਏ ਜੀ ਤੁਹਾਡੇ?
ਅੱਠ ਹਜ਼ਾਰ ਰੁਪਈਆ ਸੀ, ਇੱਕ ਫੋਨ ਸੀ।
ਕੀ ਨਾਮ ਤੁਹਾਡਾ?
ਰੋਹਿਤ ਢਿੰਗੜਾ।
ਕਿਹੜੀ ਫਰਮ ਹੈ ਤੁਹਾਡੀ?
ਮੇਰੀ ਕਸੂਰੀ ਗੇਟ ਦੇ ਬਾਹਰ ਜੈ ਸ਼ਿਵ ਮੈਡੀਕਲ। ਮੋਟਰਸਾਈਕਲ ਉਹਨਾਂ ਤੋਂ ਬਿਨਾਂ ਨੰਬਰ ਤੋਂ ਸੀ।
ਤੇ ਮੂੰਹ ਤੇ ਰੁਮਾਲ ਬੰਨੇ?
ਮੂੰਹ ਤੇ ਸਾਰਾ ਮੂੰਹ ਕਵਰ ਕੀਤਾ ਹੋਇਆ ਪੂਰਾ।
ਕੈਮਿਸਟ ਐਸੋਸੀਏਸ਼ਨ ਵਾਲੇ ਆਏ ਸੀ ਸਾਡੇ ਕੋਲੇ। ਕੱਲ੍ਹ ਲੇਟ ਆਵਰਸ ਦੇ ਵਿੱਚ ਕੋਈ ਸ਼ਾਪ ਖੁੱਲ੍ਹੀ ਸੀ, ਉੱਥੇ ਕੋਈ ਦੋ ਬੰਦੇ ਕਸਟਮਰ ਬਣ ਕੇ ਗਏ, ਜਿਨ੍ਹਾਂ ਨੇ ਉੱਥੇ ਜਿਹੜੇ ਕੈਮਿਸਟ ਦਾ ਜਿਹੜਾ ਓਨਰ ਸੀ ਉਹਨੂੰ ਕਿਹਾ ਵੀ ਸਾਨੂੰ ਜਿਹੜਾ ਤੇਰੇ ਕੋਲ ਸਮਾਨ ਹੈਗਾ ਦੇ ਦੇ। ਇਸ ਤਰ੍ਹਾਂ ਦੀ ਉਹਨਾਂ ਨੇ ਕੋਈ ਵਾਰਦਾਤ ਕੀਤੀ, ਜਿਸ ਦੇ ਸੰਬੰਧ ਦੇ ਵਿੱਚ ਉਹਨਾਂ ਦਾ ਕੇਸ ਰਜਿਸਟਰ ਕਰਕੇ ਜਲਦੀ ਉਹਨਾਂ ਨੂੰ ਜਿਹੜੇ ਉੱਥੇ ਗਏ ਆ ਉਹਨਾਂ ਨੂੰ ਫੜ ਲਿਆ ਜਾਏ।
ਫਿਰੋਜ਼ਪੁਰ ਤੋਂ ਅਰੁਣ ਕੁਮਾਰ ਮਹਿਰਾ ਦੀ ਰਿਪੋਰਟ।